ਇੱਕ ਚੀਜ਼ ਦੇਖੋ ਭਾਜੀ, ਕੈਮਰੇ ਨੂੰ ਸਾਰਿਆਂ ਦੇ ਮਤਲਬ ਪੈਰਾਂ ਦੇ ਵੱਲ ਕਰੋ, ਸਾਰਿਆਂ ਨੇ ਜੋੜੇ ਆ ਦੇਖੋ ਇੱਧਰ ਲਾਏ ਹੋਏ ਆ, ਜੋੜੇ ਸਾਰਿਆਂ ਨੇ ਇੱਧਰ ਲਾਏ ਹੋਏ ਆ ਔਰ ਸਤਿਕਾਰ ਕਰਦੇ ਆ ਇਸ ਸਥਾਨ ਦਾ, ਇਹ ਪਵਿੱਤਰ ਸਥਾਨ ਦਾ, ਕਿਉਂਕਿ ਬਾਬਾ ਫ਼ਰੀਦ ਜੀ ਇੱਕ ਉੱਚ ਕੋਟੀ ਦੇ ਭਗਤ।
ਇਹ ਉਹ ਖੂਹੀ ਤੋਂ ਪਾਣੀ ਕੱਢਦੀ ਸੀ ਤੇ ਉਹਨੇ ਐਸਾ ਅਸੀਸ ਦਿੱਤੀ ਉਹਨਾਂ ਉਹਨੂੰ ਤਿੰਨ ਦੁਨੀਆ ਦੀ ਲੋ ਹੋ ਗਈ।
ਠੀਕ ਹੈ ਜੀ।
ਭਗਤੀ ਮਿਲ ਗਈ ਉਹਨੂੰ।
ਭਗਤੀ ਮਿਲ ਗਈ।
ਉਹ ਭਗਤੀ ਉਹਦੇ ਪੱਲੇ ਸੀ, ਉਹਦੀ ਭੈਣ ਦੀ ਕੋਲ।
ਕਾਲੇ ਮੇਂਢੇ ਕੱਪੜੇ, ਕਾਲਾ ਮੇਂਢਾ ਭੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਸਾਧ ਸੰਗਤ ਜੀ, ਬਾਬਾ ਫ਼ਰੀਦ ਜੀ ਬਹੁਤ ਹੀ ਮਤਲਬ ਇੱਕ ਮਹਾਨ ਹਸਤੀ ਔਰ ਮਹਾਨ ਭਗਤ ਹੋਏ ਆ, ਜਿਨ੍ਹਾਂ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਉਹਨਾਂ ਦੀ ਬਾਣੀ ਦਰਜ ਆ। ਪਰ ਅੱਜ ਜਿਹੜੀ ਵੀਡੀਓ ਉਹ ਬਹੁਤ ਖਾਸ ਹੋਣ ਵਾਲੀ ਆ, ਤੁਸੀਂ ਇਸ ਵੀਡੀਓ ਤੇ ਬਣੇ ਰਹਿਣਾ ਤੇ ਤੁਸੀਂ ਪੂਰਾ ਸਹਿਯੋਗ ਦੇਣਾ ਮੈਨੂੰ ਇਸ ਵੀਡੀਓ ਦਾ। ਕਿਉਂ ਦੇਣਾ ਉਹ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜਾਊਗਾ, ਪੂਰੀ ਵੀਡੀਓ ਦੇਖਣੀ ਆ। ਤੇ ਅੱਜ Hoshiarpur ਦੇ ਪਿੰਡ ਬੀਬੀ Pandori ਵਿਖੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਸੰਤ ਬਾਬਾ ਜਵਾਲਾ ਜੀ ਹਰਖੋਵਾਲ ਵਾਲਿਆਂ ਦਾ ਤਪਸਥਾਨ ਤੇ ਉਹਨਾਂ ਦਾ ਗੁਰਦੁਆਰਾ ਸਾਹਿਬ। ਪਰ ਜਿਹੜੀ ਚੀਜ਼ ਦੇ ਮੈਂ ਤੁਹਾਨੂੰ ਅੱਜ ਦਰਸ਼ਨ ਕਰਾਉਣ ਜਾ ਰਿਹਾ, ਸ਼ਾਇਦ ਹੀ ਤੁਸੀਂ ਇਹ ਦੇਖਿਆ ਹੋਵੇ ਧਾਰਮਿਕ ਸਥਾਨ, ਪਰ ਇੱਕੋ ਰਿਕੁਐਸਟ ਆ ਮੇਰੀ, ਇਸ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਕੋਈ ਵਿਊ ਲੈਣ ਵਾਸਤੇ ਨਹੀਂ, ਕੋਈ ਆਪਣੀ ਮੈਂ ਤਰੱਕੀ ਵਾਸਤੇ ਨਹੀਂ ਕਹਿ ਰਿਹਾ। ਕਿਉਂ ਕਹਿ ਰਿਹਾ ਤੁਹਾਨੂੰ ਖੁਦ ਹੀ ਪਤਾ ਲੱਗ ਜਾਊਗਾ। ਮੈਂ ਤੁਹਾਨੂੰ ਅੱਜ ਦਰਸ਼ਨ ਕਰਾਉਣ ਜਾ ਰਿਹਾ ਬਾਬਾ ਫ਼ਰੀਦ ਜੀ ਨੂੰ ਜਿਹੜੀ ਔਰਤ ਨੇ ਜਿਸ ਜਗ੍ਹਾ ਤੇ ਪਾਣੀ ਪਿਲਾਇਆ ਸੀ, ਇਹ ਉਹ ਸਥਾਨ ਆ, ਇਹ ਖੂਹ ਆ, ਠੀਕ ਆ, ਇਹ ਉਹਨਾਂ ਦੀ ਜਗ੍ਹਾ ਆ। ਇਸ ਟਾਈਮ ਤੁਸੀਂ ਜੋ ਆ ਢੱਕੀ ਸਲੈਬਾਂ ਦੇਖ ਰਹੇ ਹੋ, ਇਹਦੇ ਥੱਲੇ ਖੂਹ ਆ। ਤੇ ਇਸ ਦੀ ਜਾਣਕਾਰੀ ਜਿਹੜੀ ਆ ਅਸੀਂ ਪਿੰਡ ਦੇ ਕੁਝ ਜਿਹੜੇ ਬਸ਼ਿੰਦੇ ਉਹਨਾਂ ਕੋਲ ਲਵਾਂਗੇ, ਉਹ ਸਾਨੂੰ ਦੱਸਣਗੇ ਇੱਥੇ ਦੇ ਬਾਰੇ। ਤੋਂ ਆਓ ਕਰਦੇ ਹਾਂ ਗੱਲਬਾਤ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਤੁਸੀਂ ਇਸ ਚੀਜ਼ ਬਾਰੇ ਸਾਨੂੰ ਦੱਸੋ, ਇਸ ਧਾਰਮਿਕ ਸਥਾਨ ਬਾਰੇ ਦੱਸੋ।
ਇਹ ਗੱਲ ਸੱਚੀ ਆ ਜੀ ਜਿਹੜੀ ਤੁਸੀਂ ਕਹਿੰਦੇ ਨਾ।
ਸੱਚੀ? ਹਾਂਜੀ।
ਹਾਂਜੀ, ਉਹ ਬੀਬੀ ਪਾਣੀ ਕੱਢਦੀ ਸੀ।
ਅੱਛਾ ਜੀ।
ਉਹ ਪਾਣੀ ਕਹਿੰਦੇ ਵੀ ਲੇਟ ਹੋ ਗਿਆ, ਪਿਲਾਉਂਦੀ ਨਹੀਂ ਬੀਬੀ, ਤੂੰ ਡੋਲ੍ਹੀ ਜਾਂਦੀ।
ਅੱਛਾ ਜੀ।
ਉਹ ਕਹਿੰਦਾ ਇਹ ਦਿੱਲੀ ਅੱਗ ਲੱਗੀ ਮੇਰੀ ਭੈਣ ਦੀ ਕੁੜੀ ਨੂੰ।
ਅੱਛਾ ਜੀ।
ਉਹ ਅੱਗ ਬੁਝਾਉਣੀ।
ਅੱਛਾ ਜੀ।
ਉਹਨਾਂ ਨੇ ਜਿਹੜੇ ਕਿਹਾ ਨਾ ਕਿ ਪਾਣੀ ਵਾਲਾ, ਉਹ ਕਹਿੰਦੀ ਅਟਕੋ, ਉਹ ਅਟਕਾਈ ਜਾਂਦੀ ਸੀ। ਉਹਨਾਂ ਨੇ ਕਿਹਾ ਇਹ ਗੱਲ ਹੈ ਨਹੀਂ ਕਿ ਮਰ ਜਾਓ ਚਿੜੀਓ ਜੀ ਪੁੱਛ।
ਹਾਂਜੀ।
ਜਦੋਂ ਇੰਨੀ ਗੱਲ ਕਹੀ, ਬਾਬੇ ਦੇ ਪੈਰਾਂ ਦੀ ਮਿੱਟੀ ਖਿਸਕ ਗਈ।
ਅੱਛਾ ਜੀ।
ਉਹ ਕਹਿੰਦੀ ਤੈਨੂੰ ਕਿੱਦਾਂ ਪਤਾ ਲੱਗਾ?
ਹਾਂਜੀ ਹਾਂਜੀ।
ਉਹ ਕਹਿੰਦੀ ਇੱਕ ਰਾਤ ਦੇ ਵਿੱਚ ਮੈਨੂੰ ਪਤਾ ਲੱਗਾ, ਮੇਰੇ ਪਤੀ ਨੇ ਪਾਣੀ ਮੰਗਿਆ।
ਹਾਂਜੀ। ਹਾਂਜੀ।
ਮੇਰੇ ਮਾਪੇ ਨੇ ਸਿੱਖਿਆ ਦਿੱਤੀ ਸੀ ਕਿ ਜਿਹੜੇ ਤੇਰਾ ਪਤੀ ਸੁੱਤਾ ਹੋਊ, ਉਹਨੂੰ ਜਗਾਉਣਾ ਨਹੀਂ।
ਪਾਣੀ ਮੰਗੇ ਪਾਣੀ ਦੇਣਾ, ਮਾਂ ਪਿਓ ਦਾ ਸੱਸ ਸਹੁਰੇ ਦਾ ਕਹਿਣਾ ਮੰਨਣਾ, ਨਾ ਨਹੀਂ ਕਰਨੀ, ਆਖੇ ਲੱਗਣਾ।
ਹਾਂਜੀ। ਹੂੰ ਹੂੰ। ਅੱਛਾ ਜੀ।
ਕਹਿੰਦੀ ਮੈਂ ਉਸ ਵੇਸ ਤੇ ਆਣ ਕੇ ਪਹਿਲੀ ਰਾਤ ਵਿਆਹੀ ਹੀ ਆਈ, ਉਹਨੇ ਪਾਣੀ ਮੰਗਿਆ,
ਹੂੰ ਹੂੰ। ਹੂੰ ਹੂੰ।
ਉਹਨ ਪਾਣੀ ਦਿੱਤਾ, ਉਹ ਸੌਂ ਗਏ।
ਹਾਂਜੀ। ਅੱਛਾ ਜੀ।
ਉਹ ਪਾਣੀ ਲੈ ਕੇ ਆਈ, ਉਹ ਸੌਂ ਗਏ।
ਹੂੰ ਹੂੰ।
ਪੋਹ ਮਾਹ ਦੀਆਂ ਰਾਤਾਂ ਸਿਆਲੂ ਦਿਨ, ਪਾਣੀ ਠਰ ਗਿਆ,
ਹਾਂਜੀ ਹਾਂਜੀ। ਹਾਂਜੀ।
ਉਹ ਸੌਂ ਗਿਆ ਤਾਂ ਉਹਨੂੰ ਜਗਾਇਆ ਨਹੀਂ। ਜਿਹੜੇ ਤੜਕਸਾਰ ਹੋਇਆ ਨਾ 4 ਵਜੇ, ਉਹਨੇ ਆਪ ਹੀ ਕਿਹਾ ਫੇਰ ਪਾਣੀ।
ਹਾਂਜੀ।
ਉਹਨੇ ਕਿਹਾ ਲਓ ਜੀ।
ਅੱਛਾ ਜੀ। ਹਾਂਜੀ।
ਜਦ ਦੇਖਿਆ ਪਾਣੀ ਠਰਿਆ ਬੜਾ, ਉਹਨ ਪੀਤਾ, ਉਹਦੇ ਸੀਨੇ ਤੇ ਠੰਡ ਪੈ ਗਈ।
ਹਾਂਜੀ। ਹਾਂਜੀ।
ਉਹ ਕਹਿੰਦਾ ਧੰਨ ਆ ਏਦਾਂ ਦਾ ਪਾਣੀ।
ਹਾਂਜੀ।
ਇਹ ਉਹ ਖੂਹੀ ਤੋਂ ਪਾਣੀ ਕੱਢਦੀ ਸੀ ਤੇ ਉਹਨੇ ਐਸਾ ਅਸੀਸ ਦਿੱਤੀ ਉਹਨਾਂ ਉਹਨੂੰ ਤਿੰਨ ਦੁਨੀਆ ਦੀ ਲੋ ਹੋ ਗਈ,
ਠੀਕ ਹੈ ਜੀ।
ਭਗਤੀ ਮਿਲ ਗਈ ਉਹਨੂੰ।
ਭਗਤੀ ਮਿਲ ਗਈ।
ਉਹ ਭਗਤੀ ਉਹਦੇ ਪੱਲੇ ਸੀ। ਉਹਦੀ ਭੈਣ ਦੀ ਕੁੜੀ ਨੂੰ ਅੱਗ ਲੱਗੀ ਸੀ ਤਾਂ ਉਹ ਇੱਥੋਂ ਪਾਣੀ ਕੱਢ ਕੱਢ ਕਹਿੰਦੇ ਭਰਾਉਂਦੀ ਸੀ।
ਅੱਛਾ ਜੀ।
ਇਸ ਕਰਕੇ ਬੀਬੀ ਦੀ Pandori ਨਾਂ ਰੱਖਿਆ ਗਿਆ।
ਠੀਕ ਹੈ ਜੀ।
ਸਾਈਂ ਖਾਕੀ ਸ਼ਾਹ ਦੀ ਵੀ ਕਹਿੰਦੇ, bibi di Pandori ਵੀ ਕਹਿੰਦੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਤੁਸੀਂ ਇੱਕ ਚੀਜ਼ ਦੇਖੋ ਭਾਜੀ, ਕੈਮਰੇ ਨੂੰ ਸਾਰਿਆਂ ਦੇ ਮਤਲਬ ਪੈਰਾਂ ਦੇ ਵੱਲ ਕਰੋ, ਸਾਰਿਆਂ ਦੇ ਜੋੜੇ ਆ ਦੇਖੋ ਇੱਧਰ ਲਾਏ ਹੋਏ ਆ, ਜੋੜੇ ਸਾਰਿਆਂ ਨੇ ਇੱਧਰ ਲਾਏ ਹੋਏ ਆ ਔਰ ਸਤਿਕਾਰ ਕਰਦੇ ਆ ਇਸ ਸਥਾਨ ਦਾ, ਇਹ ਪਵਿੱਤਰ ਸਥਾਨ ਦਾ, ਕਿਉਂਕਿ ਬਾਬਾ ਫ਼ਰੀਦ ਜੀ ਇੱਕ ਉੱਚ ਕੋਟੀ ਦੇ ਭਗਤ ਹੋਏ ਆ, ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆ, ਉਹਨਾਂ ਦੀ ਬਾਣੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ।
ਹਾਂ ਠੀਕ ਹੈਗਾ।
ਤੇ ਤੁਸੀਂ ਸਾਰੇ ਜਾਣੇ ਭਗਤ ਫ਼ਰੀਦ ਜੀ ਦੇ।
ਬੋਣ ਵੀ ਇਹਨਾਂ ਦੀ ਜਗ੍ਹਾ ਹੈ।
ਹਾਂਜੀ, ਬੋਣ ਪੱਟੀ ਜਿਹਨੂੰ ਕਹਿੰਦੇ ਆ।
ਬੋਣ ਗੁਰਦੁਆਰਾ ਦੇਖਿਆ ਆ, ਬੋਣ ਇੱਧਰਲੇ ਪਾਸੇ, ਪੱਟੀ ਇੱਧਰ ਹੈ।
ਅੱਛਾ ਜੀ।
ਬੋਣ ਆ ਇਹ ਜਗ੍ਹਾ ਇਹਨਾਂ ਦੀ।
ਬੋਣ।
ਹਾਂ, ਜਿਸ ਵੇਲੇ ਤੁਸੀਂ ਇੱਧਰ ਨੂੰ ਆਉਂਦੇ Hoshiarpur ਨੂੰ, ਉਹ ਮੋਹਰੇ ਇੱਕ ਉਹਨਾਂ ਦਾ ਗੁਰਦੁਆਰਾ ਆਉਂਦਾ।
ਹਾਂਜੀ। ਤੇ ਗੁਰਦੁਆਰਾ।
ਪਹਿਲਾਂ ਉੱਥੇ ਮੁਸਲਮਾਨੀ ਜਗ੍ਹਾ ਸੀ, ਉਹਦਾ ਹੁਣ ਉੱਥੇ ਨਿਹੰਗਾ ਸਿੰਘਾਂ ਨੇ ਜਾ ਕੇ ਕਬਜ਼ਾ ਕਰਕੇ ਗੁਰਦੁਆਰਾ ਬਣਾ ਦਿੱਤਾ, ਬੀੜ ਕਰ ਤੇ ਰੌਜ਼ਾ ਬੀਰ ਦਾ
ਹੂੰ ਹੂੰ। ਜੋ ਵੀ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ। ਠੀਕ ਆ। ਉਹਦੇ ਗਾਂ ਤੇ ਉੱਥੇ ਬਾਬਾ ਜੀ ਨੇ ਕਹਿੰਦੇ ਤਪ ਵੀ ਕੀਤਾ ਹੋਇਆ ਆ।
ਤਪ ਕੀਤਾ ਸੀ। ਉੱਥੋਂ ਐ ਨੂੰ ਕਿਤੇ ਪੈਦਲ ਤੁਰੇ ਹੋਏ ਸੀ।
ਬਾਬਾ ਫ਼ਰੀਦ ਜੀ ਉਸ ਵਕਤ ਕਹਿੰਦੇ ਉੱਥੇ ਜੰਗਲ ਸੀਗਾ ਤੇ ਜੰਗਲ ਦੇ ਵਿੱਚ ਤਪ।
ਹਾਂ, ਜੰਗਲ ਹੀ ਆਉਂਦਾ ਸੀ ਇੱਥੋਂ ਸਾਰੇ, ਜਿਹੜੇ ਆਈਏ ਨਾ ਸਲੇਮਪੁਰ ਵੱਲ ਨੂੰ, ਜੰਗਲ ਹੀ ਜੰਗਲ ਹੁੰਦਾ ਸੀ।
ਹਾਂਜੀ। ਹਾਂਜੀ। ਤੇ ਇਹ ਜਿਹੜੀ ਜਗ੍ਹਾ ਆ ਇਸ ਟਾਈਮ ਇੱਥੇ ਅੰਕਲ ਜੀ ਖੂਹ ਆ,
ਇੱਧਰ ਵੀ ਸਾਰੇ ਸਾਡੇ ਜੰਗਲ ਹੀ ਜੰਗਲ ਹੁੰਦੇ। ਹਾਂ, ਖੂਹੀ ਇੱਥੇ ਕਿਆ, ਇੱਥੇ ਇਹ ਨਲਕਾ ਇਹਦੇ ਖੂਹੀ ਦੇ ਕੰਢੇ ਤੇ ਲੱਗਾ ਹੈ, ਇੱਧਰ ਉਰਲੇ ਸਾਈਡ ਖੂਹੀ ਬਾਗ ਦੇ ਵਿੱਚ ਸੀ।
ਇੱਥੇ ਕਿਆ ਇਸੇ ਨਲਕਾ, ਇਹ ਖੂਹ ਇੱਥੇ ਆ, ਬਾਗ ਦੇ ਵਿੱਚ ਸੀ।
ਅਸੀਂ ਉਹ ਦੇਖੀ, ਉਹ ਇੱਕ ਪਾਸੋਂ ਥੋੜੀ ਜਿਹੀ ਉਹ ਵਿੰਗੀ ਹੋ ਗਈ ਸੀ, ਟੇਢੀ ਜਿਹੀ, ਜਿੱਦਾਂ ਮਤਲਬ ਕਿਸੇ ਨੇ ਕੋਈ ਗੋਡਾ ਮਾਰਿਆ ਜਾਂ ਕਿਸ ਤਰ੍ਹਾਂ ਹੋਇਆ, ਬਣਾਉਂਦੇ ਬਣਾਉਂਦੇ ਤੋਂ ਵਿੰਗੀ ਹੋ ਗਈ।
ਅੱਛਾ ਜੀ। ਵਿੰਗੀ ਹੋ ਗਈ ਸੀਗੀ। ਹਾਂਜੀ। ਅੱਛਾ ਜੀ।
ਉਹ ਵਲ ਵੀ ਅਸੀਂ ਦੇਖਿਆ ਥੋੜੇ ਜਿਹੇ ਨਿੱਕੇ ਨਿੱਕੇ ਬੱਚੇ ਅੰਦਾਜ਼ੇ।
ਹਾਂਜੀ।
ਖਜੂਰ ਇੱਥੇ ਏਡੀ ਲੰਬੀ ਸੀਗੀ, ਆਹ ਜਗ੍ਹਾ ਦੇ ਉੱਤੇ ਖਜੂਰ ਕਬਲੀ ਖਜੂਰ ਖਜੂਰ
ਅੱਛਾ, ਖਜੂਰ। ਤੇ ਇਹ ਅੰਕਲ ਜੀ ਸਾਹਮਣੇ ਮੇਰੇ ਖਿਆਲ ਨਾਲ ਮੰਦਿਰ ਵੀ ਵਿੱਚ ਹੀ ਆ ਤੇ ਵਿੱਚ ਹੀ ਦਰਗਾਹ ਆ।
ਆਨੇ ਮੰਦਰ ਇੱਧਰ ਆ, ਦਰਗਾਹ ਉਹ ਪਹਿਲੀ ਆ।
ਹਾਂਜੀ।
ਇਹ ਮੰਦਰ ਤਾਂ ਹੁਣ ਉਹਨੇ ਬਣਾਇਆ ਲੁਧਿਆਣੇ ਵਾਲਿਆਂ ਨੇ, ਸੇਵਾ ਕਰਦੇ ਨੇ ਬਣਾਇਆ।
ਹਾਂਜੀ। ਅੱਛਾ ਜੀ। ਅੱਛਾ ਜੀ। ਤੇ ਅੰਕਲ ਜੀ ਇੱਕ ਚੀਜ਼ ਮੈਂ ਮਤਲਬ ਕਰਨੀ ਚਾਹੁੰਦਾ, ਸ਼ਾਇਦ ਮਤਲਬ ਇਹਦੇ ਬਾਰੇ ਕੋਈ ਦੁੱਖ ਵੀ ਲੱਗ ਸਕਦਾ ਕਿਸੇ ਨੂੰ,
ਉਹ ਬਾਬੇ ਦੇ ਜਾਂਦੇ ਹੁੰਦੇ ਆ ਹਰੇਕ ਸਾਲ।
ਆਹੋ, ਜ਼ਮੀਨਾਂ ਵਾਲੇ ਕਹਿੰਦੇ ਆ ਨਹੀਂ ਦੇਣਾ।
ਤੇ ਇਹ ਅੰਕਲ ਜੀ ਜਿਹੜੀ ਜਗ੍ਹਾ ਆ, ਇਹਦੇ ਬਾਰੇ ਕਿਸੇ ਨੇ, ਮਤਲਬ ਇੰਨੀ ਇਤਿਹਾਸਕ ਪੁਰਾਤਨ ਜਗ੍ਹਾ ਆ, ਇਹਦੇ ਬਾਰੇ ਕਿਸੇ ਨੇ ਸੋਚਿਆ ਨਹੀਂ ਕਿ ਇੱਥੇ ਕੁਝ ਬਣਾਇਆ ਜਾਵੇ?
ਹਾਂ, ਇਹ ਨਹੀਂ ਸੋਚਿਆ। ਆਉਂਦੇ ਸੀ, ਪੁੱਛਦੇ ਸੀ ਸਾਤੋਂ।
ਹੂੰ ਹੂੰ
ਮੈਂ ਇੱਥੇ ਬਾਬਿਆਂ ਦੇ ਕੋਲ ਆਉਂਦਾ ਜਾਂਦਾ ਸੀ।
ਹਾਂਜੀ।
ਉਹਨਾਂ ਪੁੱਛਣਾ, ਬਾਬੇ ਕਹਿੰਦੇ ਆਲੇ ਦੁਆਲੇ ਲੋਕ ਜਿਹੜੇ ਉਹ ਜ਼ਮੀਨ ਨਹੀਂ ਦਿੰਦੇ।
ਹਾਂਜੀ।
ਆਹ ਬਾਬੇ ਨੇ ਜ਼ਮੀਨ ਆਪ ਖਰੀਦੀ।
ਹਾਂਜੀ।
ਕਿਸੇ ਮੁੰਡੇ ਪਿੰਡ ਦੇ ਕੋਲੋਂ।
ਹੂੰ ਹੂੰ
ਇਹ ਤਾਂ ਉਹ ਖਾਕੀ ਵਾਲੇ ਜਿਹੜੇ ਨਰਾਇਣ ਦਾਸ ਗੁਜ਼ਰ ਗਏ, ਉਹਨਾਂ ਦੀ ਜਗ੍ਹਾ ਉੱਥੇ ਗੱਡੀ ਵੀ ਖੜੀ ਹੈ।
ਹਾਂਜੀ, ਅੱਛਾ ਜੀ।
ਉਹਨਾਂ ਨੇ ਇਹ ਜਗ੍ਹਾ ਲਈ ਉਹ ਮੁੰਡੇ ਤੋਂ।
ਤੇ ਅੰਕਲ ਜੀ, ਇੱਥੇ ਤੁਸੀਂ ਸੋਚਿਆ ਨਹੀਂ ਕਦੀ ਪਿੰਡ ਵਾਲਿਆਂ ਨੇ ਕਿ ਇੱਥੇ ਕੁਝ ਬਣਾਇਆ ਜਾਵੇ?
ਨਹੀਂ ਜੀ, ਪਿੰਡ ਵਾਲਿਆਂ ਨੇ ਨਹੀਂ ਇਹ ਗੱਲ ਸੋਚੀ। ਆਹ ਸਿਰਫ ਆਹ ਬੋਰਡ ਹੀ, ਇਹ ਵੀ ਕੋਈ ਤੁਹਾਡੇ ਵਰਗਾ ਭਲਾ ਕਰ ਗਿਆ।
ਲਾ ਗਿਆ।
ਹਾਂਜੀ, ਯਾਦ ਬਣਾ।
ਤੇ ਇਹ ਮੈਂ ਇੱਕ ਵਾਰੀ ਦਿਖਾਲਣਾ ਚਾਹੁੰਦਾ ਆ।
ਹਾਂਜੀ,
ਇਹ ਭਾਜੀ ਥੋੜਾ ਲਾਗੇ ਕਰਿਓ ਕੈਮਰਾ। ਦੇਖੋ, ਇੱਥੇ ਲਿਖਿਆ ਹੋਇਆ ਆ, ਸ਼੍ਰੀ ਸਤਿਗੁਰੂ ਜੀ ਸਹਾਇ ਯਾਦਗਾਰ ਬਾਬਾ ਸ਼ੇਖ ਫਰੀਦ ਜੀ।
ਉਹ ਇੱਥੇ ਨਾ,
ਇਸ ਖੂਹੀ ਤੇ ਬਾਬਾ ਫ਼ਰੀਦ ਜੀ ਨੇ Pandori Bibi ਤੋਂ ਪਾਣੀ ਪੀਤਾ ਸੀ, ਜੋ ਕਿ ਪਾਣੀ ਜ਼ਮੀਨ ਤੋਂ ਤੇ ਡੋਲ੍ਹ ਲਈ।
ਹਾਂ
ਫਰੀਦ ਜੀ ਦੇ ਪੁੱਛਣ ਤੇ ਬੀਬੀ ਜੀ ਨੇ ਕਿਹਾ, ਮੈਂ ਆਪਣੀ ਭੈਣ ਦੇ ਕੋਠੇ ਨੂੰ ਦੀ ਅੱਗ ਨੂੰ ਬੁਝਾ ਰਹੀ ਹਾਂ, ਇਹ ਦਾਤ ਮੈਨੂੰ ਮੇਰੇ ਪਤੀ ਦੀ ਸੇਵਾ ਤੋਂ ਮਿਲੀ ਹੈ।
ਹਾਂ, ਸਭ ਕੁਛ ਇਤਿਹਾਸ ਪੂਰਾ। ਆ ਦੇਖਿਆ,
ਬਾਬਾ ਜੀ ਸਾਲ ਬੋਹੜ ਜੰਗਲ 12 ਸਾਲ ਬੋਹੜ ਜੰਗਲ ਵਿੱਚ ਤਪ ਕਰਕੇ ਆਏ ਸਨ।
ਹਾਂ, ਬੋਹੜ ਜੰਗਲ।
ਬੋਹੜ ਜੰਗਲ 'ਚ।
ਇੱਕ ਗੱਲ ਹੋਰ ਸੁਣੋ ਇਤਿਹਾਸ।
ਹਾਂਜੀ।
ਉੱਥੇ ਜਿਹੜੇ ਜੰਗਲ 'ਚ ਤਪ ਕਰਦੇ ਸੀ ਨਾ,
ਅੱਛਾ ਜੀ।
ਉਹ ਉੱਥੇ ਜਿਹੜੇ ਬਜ਼ੁਰਗ ਪਿੰਡ ਦੇ ਹੋਣਗੇ, ਉਹਨਾਂ ਦੀ ਜ਼ਮੀਨ ਸੀ ਉੱਥੇ, ਹਦਵਾਣੇ ਲੱਗੇ ਸੀ।
ਹਾਂਜੀ। ਹਾਂਜੀ।
ਉਹਨਾਂ ਨੂੰ ਕਿਤੇ ਭੁੱਖ ਲੱਗੀ, ਉਹ ਅੱਗੇ ਇੱਧਰ ਤੁਰੇ ਫਿਰਦੇ ਸੰਤ ਸਾਧੂ।
ਹਾਂਜੀ।
ਉਹ ਦੇਖਿਆ ਵੀ ਖੱਪਰ 'ਚੋਂ ਕਿਸੇ ਨੇ ਹਦਵਾਣਾ ਖਾਧਾ ਛਾਵੇਂ ਬਹਿ ਕੇ, ਉਹਦੇ 'ਚ ਲਾਲ ਲਾਲ ਹਦਵਾਣਾ ਪੱਕਾ ਰਹਿ ਗਿਆ।
ਹਾਂਜੀ। ਹਾਂਜੀ।
ਉਹ ਖੱਪਰ ਦੇ ਵਿੱਚੋਂ ਕੱਢ ਕੇ ਖਾਣ ਲੱਗ ਪਿਆ।
ਹੂੰ ਹੂੰ।
ਜਿੱਦਾਂ ਹੁਣ ਆਪਾਂ ਤੁਰੇ ਜਾਂਦੇ ਹਾਂ, ਮਨ ਕਰਦਾ ਖਾ ਲਾ।
ਹਾਂਜੀ ਹਾਂਜੀ।
ਉਹਨੇ ਕਿਹਾ ਇਹ 'ਚੋਂ ਖਾ ਲੈਂਦੇ, ਤੋੜਨਾ ਕੀ ਹੈ।
ਹਾਂਜੀ।
ਉਹ 'ਚੋਂ ਖਾਣ ਲੱਗ ਪਏ ਤਾਂ ਉੱਤੇ ਆ ਗਿਆ ਜ਼ਿਮੀਂਦਾਰ।
ਹਾਂਜੀ।
ਉਹਨ ਕਹਿੰਦੇ ਬਾਬਾ ਜੀ ਦੇ ਸਾਂਗੇ ਮਾਰੇ।
ਅੱਛਾ ਜੀ।
ਉਹ ਸਾਂਗੇ ਜਿਹੜੇ ਕਣਕ ਠਾਉਣ ਵਾਲੇ ਹੁੰਦੇ ਇੱਧਰ ਉੱਧਰ, ਹਾੜ ਜੇਠ ਦਾ ਮਹੀਨਾ ਸੀ, ਕਣਕਾਂ ਵਾਹੁੰਦੇ ਸੀ, ਉਹ ਕੋਲ ਹੋਊਗਾ ਉਹਦੇ ਸਾਂਗਾ।
ਹਾਂਜੀ। ਹਾਂਜੀ। ਹੂੰ ਹੂੰ। ਹਾਂਜੀ।
ਉਹ ਮਾਰੇ ਤਾਂ ਉਹ ਬਾਬੇ ਨੇ ਕਿਹਾ ਵੀ ਮੈਂ ਤਾਂ ਸ਼ਲੋਕ ਲਿਖਿਆ ਬਾਣੀ ਦੇ ਵਿੱਚ, ਮੈਂ ਕਹਿੰਦਾ ਖਾਧਾ ਖੱਪਰ ਦੇ ਵਿੱਚੋਂ, ਜਿਹਨੇ ਗੁੱਦਾ ਗੁੱਦਾ ਖਾਧਾ ਉਹਦਾ ਕੀ ਹਾਲ ਹੋਊ।
ਹਾਂਜੀ। ਹੂੰ। ਹਾਂਜੀ।
ਇਹਨੇ ਮੇਰੇ ਸਾਂਗੇ ਮਾਰੇ।
ਹੂੰ ਹੂੰ।
ਉਹਨੂੰ ਸ਼ਰਾਪ ਦਿੱਤਾ।
ਅੱਛਾ ਜੀ।
ਜਿਹਨੇ ਸ਼ਰਾਪ ਦੇ ਦਿੱਤਾ ਉਸਨੂੰ, ਉਹ ਉਹਨਾਂ ਸੇ ਗਰਕ ਗਿਆ ਉੱਥੇ।
ਅੱਛਾ ਜੀ।
ਦੇਖੋ ਉਹ ਜਗ੍ਹਾ ਤੋਂ ਇੱਧਰਲੇ ਪਾਸੇ ਨਾ ਘਰ ਗਰਕ, ਉੱਚੀ ਜਗ੍ਹਾ, ਬੋਹੜ ਪਿੰਡ ਦੇ ਐਸ ਸਾਈਡ ਤੇ, ਪੱਛੋਂ ਵਾਲੇ ਪਾਸੇ ਇੱਧਰੋਂ ਗਰਕ ਗਏ,
ਅੱਛਾ, ਉਹ ਬੋਹੜ ਪਿੰਡ ਦੇ ਵਿੱਚ। ਅੱਛਾ ਜੀ। ਘਰ ਥੱਲੇ ਗਰਕ ਗਏ।
ਇਹ ਤਾਂ ਗਰਕ ਗਏ ਸੀ, ਡਿੱਗੇ ਹੋ।
ਅੱਛਾ ਜੀ।
ਤੁਹਾਨੂੰ ਦੱਸੂਗੇ ਵੀ ਉੱਥੇ Hoshiarpur 'ਚ।
ਅੱਛਾ ਜੀ। ਤੇ ਬਾਬਾ ਜੀ, ਉੱਦਾਂ ਤੁਹਾਡੀ ਇੱਕ ਦਿਲੀ ਤਮੰਨਾ ਕੀ ਆ ਪਿੰਡ ਵਾਲਿਆਂ ਦੀ ਇਸ ਜਗ੍ਹਾ ਬਾਰੇ?
ਇਸ ਜਗ੍ਹਾ ਬਾਰੇ ਬਣ ਜਾਵੇ ਤਾਂ ਵਧੀਆ ਗੱਲ ਹੈ।
ਵਧੀਆ ਗੱਲ ਆ।
ਜਿੱਦਾਂ ਹੁਣ ਇੱਕ ਉਹ ਜਗ੍ਹਾ ਹੋ ਗਈ, ਇੱਕ ਉਹ ਹੋ ਗਈ, ਉਹ ਲੋਕੀ ਫਿਰ ਕਹਿੰਦੇ ਇਹਨਾਂ ਲੋਕਾਂ ਨੂੰ ਤਾਂ ਭੇਦਭਾਵ ਜਗ੍ਹਾ ਬਣਾਈ ਜਾਂਦੇ, ਪੈਸੇ ਇਕੱਠੇ।
ਹਾਂਜੀ।
ਲੋਕਾਂ ਨੂੰ ਲੁੱਟਣ ਵਾਸਤੇ।
ਹਾਂਜੀ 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 ਹਾਂਜੀ।
ਇਹ ਨਹੀਂ ਗੱਲ ਹੈਗੀ, ਇਹ ਸੱਚਾਈ ਆ ਜਿਹੜੀ ਮੈਂ ਤੁਹਾਨੂੰ ਦੱਸ।
ਸੱਚਾਈ ਆ। ਤੇ
ਜਿਸ ਵੇਲੇ ਫਿਰ ਉਹਨੇ ਸ਼ਰਾਪ ਦੇ ਦਿੱਤਾ, ਉਹ ਹਦਵਾਣੇ ਖਰਬੂਜਿਆਂ ਦੇ ਵਿੱਚ ਕੀੜੇ ਪੈਣ ਲੱਗ ਪਏ, ਬੀਜਣੋਂ ਹਟ ਗਏ ਲੋਕੀ।
ਹਾਂਜੀ, ਕੀੜੇ ਪੈਣ ਲੱਗ ਪਏ। ਅੱਛਾ ਜੀ।
ਕਾਫੀ ਸਾਲ ਹੋ ਗਏ ਇਸ ਗੱਲ।
ਅੱਛਾ ਜੀ।
ਉਹ ਮਾਈ ਇੱਥੇ ਬੋਹਣ, ਮੈਂ ਟੋਕਰੇ ਬੰਨ੍ਹਦਾ ਸੀ ਕਿਸੇ ਦੇ, ਆਹ ਟੋਕਰਾ ਨਹੀਂ ਜਿਹੜੇ ਮੈਂ ਆਹ ਤੂੰ ਦੇ, ਮੇਰੇ ਬੱਚੇ ਵੀ ਨਿੱਕੇ ਨਿੱਕੇ ਸੀ ਉਸ ਵੇਲੇ, ਹੁਣ ਤਾਂ ਜਵਾਨ ਹੋ ਗਏ, ਗੱਡੀਆਂ ਚਲਾਉਂਦੇ।
ਹਾਂਜੀ। ਹਾਂਜੀ ਹਾਂਜੀ, ਤੂਤ ਦੇ। ਹਾਂਜੀ ਹਾਂਜੀ।
ਉਹ ਬੀਬੀ ਬੜੀ ਸਿਆਣੀ, ਇੱਦਾਂ ਕੁੱਬੀ ਤੁਰ ਗਈ।
ਅੱਛਾ ਜੀ।
ਉਹਦੇ ਮੁੰਡੇ ਦਾ ਨਾਂ ਜੋਗਾ ਸਿੰਘ ਸੀ।
ਅੱਛਾ ਜੀ।
ਉਹ ਕਹਿੰਦੀ ਵੀ ਸਾਡੇ ਤਾਏ ਨੇ ਮਾਰੇ ਸੀ ਸੰਘੇ, ਉਹ ਇਸ ਵੇਲੇ ਪਰਿਵਾਰ ਯੂਪੀ 'ਚ ਹੈ,
ਹਾਂਜੀ।
ਇੱਧਰ ਯੂਪੀ ਦਿੱਲੀ ਦੇ ਲਾਗੇ।
ਹਾਂਜੀ ਹਾਂਜੀ।
ਉਹ ਕਹਿੰਦੀ ਵੀ ਉਹ ਸੰਘੇ ਮਾਰੇ ਸੀ ਤਾਂ ਉਹਨਾਂ ਦਾ ਪਰਿਵਾਰ ਇੱਦਾਂ ਹੀ ਟੁੱਟ ਹੋ ਗਿਆ।
ਹਾਂਜੀ।
ਤਾਂ ਉਹ ਮੁੜੀ ਦਾ ਮੁੰਡਾ ਜੋਗਾ ਸੀ ਤੁਹਾਡੇ ਵਾਂਗੂ, ਉਹ ਵੀ ਵਿਚਾਰਾ ਆਪਣੇ ਪੇ ਦੀ ਲਾਸ਼ ਲੈਣ ਗਿਆ ਬਾਹਰੋਂ, ਬਾਹਰ ਗੁਜ਼ਰ ਗਿਆ।
ਹਾਂਜੀ। ਹਾਂ ਹਾਂ। ਹਾਂਜੀ।
ਉਹਦੇ ਨਾਲ ਪੰਜ ਸੱਤ ਮੁੰਡੇ ਆਲੇ ਦੁਆਲੇ ਪਿੰਡਾਂ ਦੇ ਯਾਰ ਦੋਸਤ ਲੈ ਗਿਆ, ਉਹ ਵੀ ਮਰ ਗਿਆ।
ਹਾਂਜੀ। ਠੀਕ ਹੈ ਜੀ।
ਜਾਣੀ ਉਹ ਪਰਿਵਾਰ ਤਬਾਹ
ਖਤਮ ਹੋ ਗਿਆ।
ਦੱਸੋ, ਇਹ ਪੀਰਾਂ ਦੀ ਜਿਹੜੀ ਨਾ, ਹਾਂ, ਏਦਾਂ ਦਾ ਹਾਂ, ਉਹ ਬੀਬੀ ਨੇ ਮੈਨੂੰ ਕਹਿਣਾ, ਪੁੱਤ ਇੱਥੇ ਮੇਰੇ ਕੋਲ ਬਹਿ ਕੇ ਲੱਸੀ ਪੀ, ਰੋਟੀ ਖਾ।
ਤੇ ਪੀਰਾਂ ਨੂੰ ਉਹੀ ਆ, ਕਿਸੇ ਗੁਰੂ ਪੀਰ ਜਿੱਦਾਂ ਦਾ ਮਰਜ਼ੀ ਉਹਨੂੰ ਕੋਈ ਟੀਚਰ ਮਖੌਲ, ਹੱਥ ਜੋੜ ਕੇ ਲੰਘ ਜਾਓ, ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਹਾਂਜੀ। ਹਾਂਜੀ।
ਮੈਂ ਕਹਿਣਾ ਜੀ ਤੁਹਾਡੇ ਲੋਕ ਕਹਿੰਦੇ ਆ ਪਰੇ ਪਰੇ ਰਹੋ, ਤੁਸੀਂ ਵਾਲਮੀਕੀ ਆ, ਤੁਸੀਂ ਫਲਾਣਾ, ਚਲੋ ਬੀਬੀ ਸਿਗਰਟਾਂ ਪੀ ਲਈ ਕਹੀਦਾ ਸੂਟ ਕਰਦੇ ਸੀ।
ਹਾਂਜੀ ਹਾਂਜੀ। ਹਾਂਜੀ।
ਹੁਣ ਨਹੀਂ ਉਹ ਗੱਲ, ਹੁਣ ਮੈਂ ਇਤਿਹਾਸ ਸੱਚੀ ਗੱਲ
ਠੀਕ ਹੈ ਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਤਿਹਾਸ ਜੋ ਦੱਸਿਆ, ਹਾਂਜੀ, ਬਿਲਕੁਲ ਸੱਚ ਹੈ ਜੀ।
ਸਹੀ ਆ।
ਤੇ ਅਸੀਂ ਇਹੀ ਤੁਹਾਡੀਆਂ ਗੱਲਾਂ ਆਪਣੇ ਜਿੰਨੇ ਵੀ ਦੇਖ ਰਹੇ ਸੰਗਤ ਤੱਕ ਪਹੁੰਚਾਉਣੀਆਂ।
ਹਾਂ,
ਤੇ ਬੇਨਤੀ ਮੇਰੀ ਅੱਜ ਨੋਟ ਕਰਿਓ, ਵੀਡੀਓ ਤੁਸੀਂ ਬਹੁਤ ਸ਼ੇਅਰ ਕਰਦੇ ਆ, ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਜਿੰਨਾ ਸ਼ੇਅਰ ਕਰ ਸਕਦੇ ਕਰੋ, ਤਾਂ ਜੋ ਇਸ ਇਤਿਹਾਸਿਕ ਸਥਾਨ ਦੀ ਕੋਈ ਉਸਾਰੀ ਕਰ ਸਕੇ, ਕੋਈ ਮੁਰੰਮਤ ਕਰ ਸਕੇ ਕੋਈ ਵੀ।
ਹਾਂਜੀ। ਫੇਰ ਹੁਣ ਦੇਖੋ ਉਹ ਮਾਫ ਹੋ ਗਿਆ, ਕਾਫੀ ਸਾਲਾਂ ਤੋਂ ਹੋਊਗਾ ਸ਼ਰਾਬ।
ਫਿਰ ਵੀ ਬਾਬਾ ਫ਼ਰੀਦ ਜੀ ਆ। ਹਾਂਜੀ ਹਾਂਜੀ। ਹਾਂਜੀ। ਹੂੰ ਹੂੰ।
ਇੱਕ ਵਾਰੀ ਮੈਂ ਜਾਵਾਂ ਗੇੜਾ ਲਾਉਂਦਾ ਹੁੰਦਾ ਸੀ, ਮੈਂ ਆਲੇ ਦੁਆਲੇ 10-10 ਪਿੰਡਾਂ 'ਚ ਘੁੰਮਦਾ ਰਿਹਾ।
ਹਾਂਜੀ।
ਮੈਂ ਤੁਰਿਆ ਜਾਵਾਂ ਤਾਂ ਉੱਥੇ ਖਰਬੂਜੇ ਵੇਚੇ।
ਅੱਛਾ ਜੀ।
ਮੈਂ ਕਿਹਾ ਜੀ ਇੱਥੇ ਤਾਂ ਬਾਬੇ ਨੇ ਸ਼ਰਾਪ ਦਿੱਤਾ ਸੀ, ਤੁਸੀਂ ਖਰਬੂਜੇ ਵੇਚ।
ਹਾਂ ਹਾਂ।
ਕਹਿੰਦਾ ਉਹ ਮੁਕਤ ਹੋ ਗਿਆ, ਉਹਦੀ ਜਿਹੜੀ ਸੀ ਆਰਜ਼ੂ ਉਹ ਖਤਮ ਹੋ ਗਈ।
ਮੁਕਤ ਹੋ ਗਿਆ, ਖਤਮ ਹੋ ਗਈ ਜੀ।
ਹਾਂਜੀ, ਫੇਰ ਉਹ ਵਿਕਣ ਲੱਗ ਪਏ। ਇੱਕ ਕੁੜੀ ਆਈ, ਉਹ ਮੇਰੇ ਸਾਹਮਣੇ ਉਹ ਖਰਬੂਜੇ ਲਏ।
ਵਿਕਣ ਲੱਗ ਪਏ। ਹੂੰ।
ਉਹ ਕਹਿੰਦੀ ਇੱਥੇ ਸ਼ਰਾਪ ਦਿੱਤਾ ਸੀ, ਉਹ ਕੁੜੀ ਬੋਹਣ ਦੀ ਸੀ, ਉਹ ਆਪਣੇ ਸਹੁਰਿਆਂ ਤੋਂ ਆਈ ਹੋਊਗੀ।
ਅੱਛਾ ਜੀ। ਹਾਂਜੀ ਹਾਂਜੀ।
ਉਹ ਕਹਿੰਦੇ ਜੀ ਉਹ ਖਤਮ ਹੋ ਗਿਆ, ਹੁਣ ਠੀਕ ਲੱਗਦੇ ਆ ਖਰਬੂਜੇ ਫਲਾਣੇ ਸਭ ਕੁਝ ਹੁੰਦਾ।
ਖਤਮ ਹੋ ਗਿਆ। ਅੱਛਾ ਜੀ। ਚਲੋ ਫਿਰ ਵੀ ਬਾਬਾ ਜੀ ਦਾ ਸ਼ੁਕਰ ਆ।
ਬਾਬਾ ਜੀ ਨੇ ਕਿਹਾ ਸੀ।
ਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਜੀ, ਵੱਧ ਤੋਂ ਵੱਧ ਲਾਈਕ ਕਰਿਓ, ਕਰ ਦੋਗੇ ਤਾਂ ਬਹੁਤ ਵਧੀਆ ਆ, ਕਿਉਂਕਿ ਦੇਖੋ ਕਿੰਨਾ ਇਤਿਹਾਸਕ, ਦੁਬਾਰਾ ਫਿਰ ਇਹੀ ਰਿਕੁਐਸਟ ਹੈ ਮੇਰੀ ਕਿ ਦੇਖੋ ਸਾਡੇ ਕਈ ਇਤਿਹਾਸਕ ਸਥਾਨ ਆ ਜਿਨ੍ਹਾਂ ਦੇ ਮਤਲਬ ਕਈ ਵਾਰ ਲੋਕਾਂ ਨੂੰ ਪਤਾ ਹੀ ਨਹੀਂ। ਤੁਹਾਡੇ ਵੀ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਇਲਾਕੇ 'ਚ ਕੋਈ ਇੱਦਾਂ ਦਾ ਸਥਾਨ ਹੈਗਾ ਆ ਜਿਹੜਾ ਤੁਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਤਾਂ ਉਹਦੀ ਕੋਈ ਦੇਖਭਾਲ ਕੀਤੀ ਜਾ ਸਕੇ, ਤਾਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮੈਂ ਤੁਹਾਡੇ ਕਮੈਂਟਾਂ ਦੇ, ਸ਼ੇਅਰ ਦੇ ਉਡੀਕ ਵਿੱਚ ਰਵਾਂਗਾ। ਸੋ ਮਿਲਾਂਗੇ ਦੁਬਾਰਾ ਨਵੀਂ ਵੀਡੀਓ 'ਚ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ Hoshiarpur ਤੋਂ। ਸਤਿ ਸ਼੍ਰੀ ਅਕਾਲ ਜੀ।